ਮਗਰਮੱਛ।
ਮਗਰਮੱਛ ਵਾਲਾ।
ਹੈ।
ਯਾਰ ਬਹੁਤ ਰਿਮੋਟ ਤੇਜ਼ ਕਰਨੇ ਆ, ਚੱਲ।
आपको के।
Hey guys, welcome back to my YouTube channel. I hope guys ਸਾਰੇ ਤੁਸੀਂ ਠੀਕ ਹੋਗੇ। ਤਾਂ ਸਵਾਗਤ ਹੈ ਆਪਣੇ ਇੱਕ ਨਵੇਂ ਵਲੌਗ ਦੀ ਗਾਇਸ। ਪਿਛਲੇ ਵਲੌਗ ਵਿੱਚ ਗਾਇਸ ਤੁਸੀਂ ਦੇਖਿਆ ਹੈਗਾ, ਅਸੀਂ ਗਏ ਸੀ ਗਾਇਸ ਪਾਰਟੀ ਤੇ, ਮੰਮੀ ਜੀ ਦੇ ਮਾਸੀ ਦੇ ਘਰ ਪਾਰਟੀ ਸੀ, ਜੋ ਕਿ ਪਿੰਡ ਰੋੜਾ ਵਾਲੀ ਸੀ। ਤੇ ਉਹਨਾਂ ਨੇ ਮਤਲਬ ਕਿ ਜਿਹੜਾ ਗਾਇਸ ਉਹਨਾਂ ਦੇ ਬੇਟਿਆਂ ਨੇ ਨਾ ਨਵਾਂ ਘਰ ਬਣਾਇਆ ਸੀ ਤੇ ਉਹਨਾਂ ਦੀ ਪਾਰਟੀ ਦਿੱਤੀ ਸੀ। ਤੇ ਅਸੀਂ I hope guys ਤੁਸੀਂ ਵੀਡੀਓ ਦੇਖੀ ਹੋਵੇਗੀ, ਕਾਫੀ ਵਧੀਆ ਗਾਇਸ ਪ੍ਰੋਗਰਾਮ ਹੈਗਾ ਸੀ ਡੀਜੇ ਦਾ। ਸਾਰੇ ਅਸੀਂ ਗਏ ਸੀ, ਅਹ ਮਤਲਬ ਕਿ ਤੇ ਆ ਗਏ ਸੀ ਸ਼ਾਮ ਨੂੰ ਵਾਪਸ ਘਰੇ, ਜੋ ਕਿ ਤੁਸੀਂ ਦੇਖਿਆ ਹੋਵੇਗਾ। ਨਾਲੇ thank you very much guys ਆਪਣੀ ਵੀਡੀਓ ਨੂੰ ਸਪੋਰਟ ਦੇਣ ਵਾਸਤੇ। ਇੰਨਾ ਬਣਾ ਦੋ ਕਿ ਹੋ ਗਏ ਰੈਡੀ ਤੇ ਅੱਜ ਜਾਣਾ ਆਪਾਂ ਕਾਲਜ ਤੇ ਪ੍ਰੈਕਟੀਕਲ ਸਬਮਿਟ ਕਰਵਾਉਣੀ ਹੈ। ਪਿਛਲੀ ਵਾਰੀ ਜਦੋਂ ਆਪਾਂ ਗਏ ਸੀ ਉਦੋਂ ਸਰ ਨੇ ਕਿਹਾ ਸੀ ਬਈ ਤੁਹਾਨੂੰ ਡੇਟ ਦੇਵਾਂਗੇ, ਉਸ ਦਿਨ ਪ੍ਰੈਕਟੀਕਲ ਸਬਮਿਟ ਹੋਣਗੀਆਂ। ਤੇ ਅੱਜ ਦੇ- ਜਾਵਾਂਗੇ ਤੇ ਨਾਲ ਕੁਛ ਮਤਲਬ ਕਿ ਸੁਣਾਵਾਂਗੇ ਜੋ ਪ੍ਰੈਕਟੀਕਲ ਚ ਆਪਾਂ ਬਣਾਇਆ ਹੈ। ਤੇ ਹੁਣ ਕਰਨੇ ਆਪਾਂ ਗਾਇਸ ਬ੍ਰੇਕਫਾਸਟ ਤੇ ਮਿਲਦੇ ਹਾਂ ਥੋੜੀ ਦੇਰ ਬਾਅਦ ਤੇ ਫਿਰ ਚੱਲਾਂਗੇ guys college. So guys mummy ਜੀ ਕੋਲ ਪੁੱਛਦੇ ਆ, ਮੰਮੀ ਜੀ ਤਾਂ ਪੂਰਾ ਐਂਡ ਮਸਤੀ ਨਾਲ ਨੱਚਦੇ ਹੋਏ ਸੀ ਉੱਥੇ, ਤੁਸੀਂ ਦੇਖੇ ਹੋਏ ਗਾਇਸ। ਤੁਹਾਨੂੰ ਮੰਮੀ ਜੀ ਤੁਹਾਨੂੰ ਕਿਵੇਂ ਲੱਗਿਆ?
ਵਧੀਆ ਲੱਗਿਆ।
ਹੈ ਮਕਾਨ ਵਧੀਆ ਬਣਿਆ ਹੈ?
ਹੋਰ ਵਧੀਆ ਬਣਿਆ ਹੋਇਆ।
ਸੋ ਗਾਇਸ ਆਪਾਂ ਬ੍ਰੇਕਫਾਸਟ ਕਰ ਲਿਆ ਤੇ ਹੁਣ ਆਪਾਂ ਜਾ ਕੇ ਹੁਣ ਆਪਾਂ ਰੈਡੀ ਹੋ ਗਿਆ, ਹੁਣ ਆਪਾਂ ਜਾਣਾ ਗਾਇਸ ਕਾਲਜ ਤੇ ਚੱਲਦੇ ਹਾਂ ਕਾਲਜ ਤੇ ਵੇਖਦੇ ਕਾਲਜ ਦਾ ਅੱਜ ਕੀ ਮਾਹੌਲ ਹੈ। ਜੇ ਤੁਹਾਨੂੰ ਦਾ ਅੱਜ ਤੇ ਪ੍ਰੈਕਟੀਕਲ ਕਿੰਨੇ ਕਿੰਨੇ ਬੱਚੇ ਦੇਣ ਆਉਂਦੇ ਨੇ। ਚਲੋ ਸੋ ਗਾਇਸ ਚੱਲਦੇ ਹਾਂ ਕਾਲਜ, ਟਾਈਮ ਹੋ ਚੁੱਕਿਆ ਆਪਣਾ ਤੇ ਮਿਲਦੇ ਹਾਂ ਤੁਹਾਨੂੰ ਕਾਲਜ ਦੇ ਵਿੱਚ। ਚਲੋ ਤੇ ਤੇ ਆਪਣਾ ਗਾਇਸ ਆ ਰਿਹਾ ਬੁਲਟ, ਕਰਨੇ ਨੂੰ ਚਮਕਾਨਾ ਥੋੜਾ ਮੋਟਾ ਸਾਫ। ਆ ਯਾਰ ਬੋਰੀ ਕਿੰਨੇ ਰੱਖਦੇ ਨੇ ਉੱਪਰ? ਮੰਮੀ ਦੀ ਮੰਮੀ ਨੇ ਰੱਖਤੀ ਹੋਗੀ ਸ਼ਾਇਦ। ਚਲੋ ਕਰਨੇ ਆ ਸਾਫ ਕਰਕੇ ਚੱਲਨੇ ਆਪਾਂ। ਸੋ ਗਾਇਸ ਹੁਣ ਚੱਲਨੇ ਆਪਾਂ ਕਾਲਜ, ਆ ਗਏ ਆ ਤੇ ਬੱਚੇ ਕੁਛ ਆਂਦੇ ਪਏ ਨੇ ਪ੍ਰੈਕਟੀਕਲ ਦੇਣ ਵਾਲੇ ਤੇ ਪ੍ਰੋਫੈਸਰ ਸਰ ਵੀ ਆ ਗਏ ਨੇ ਕੁਛ। ਵੇਖਣੇ ਅੱਜ ਦਾ ਕੀ ਪ੍ਰੋਗਰਾਮ ਹੈ। ਅਸੀਂ ਪ੍ਰੈਕਟੀਕਲ ਦੇਣ ਆ ਗਏ ਆ ਤੇ ਗਾਇਸ ਸਾਡਾ ਪ੍ਰੈਕਟੀਕਲ ਆਹ ਵਾਲੇ ਕਮਰੇ 'ਚ ਹੈ, ਜੋ ਕਿ ਪਹਿਲਾਂ ਹੈਗਾ ਜੀਓਗ੍ਰਾਫੀ ਦਾ ਤੇ ਅੰਦਰ ਅੰਦਰੋਂ ਦੇ ਕੁਛ ਐਵੇਂ ਜਿਹਾ ਮਾਹੌਲ ਹੈ। ਇਹ ਜੀਓਗ੍ਰਾਫੀ ਦਾ ਰੂਮ ਹੈ ਗਾਇਸ, ਇੱਧਰ ਹੋਏਗਾ ਪ੍ਰੈਕਟੀਕਲ ਸਾਡਾ। ਸਾਰਾ ਆਏ ਨੇ ਹਲੇ ਹੈ। ਵੇਖੋ ਗਾਇਸ ਹਲੇ ਅੱਜ ਆਏ ਨੇ, ਵੇਖੋ ਅੱਜ ਬਣਾਉਂਦੇ ਪਏ ਨੇ। ਅੱਜ ਪ੍ਰੈਕਟੀਕਲ ਦਾ ਟਾਈਮ ਮਿਲਿਆ, ਇੰਨੇ ਦਿਨ ਹੋ ਗਏ ਨੇ, ਜਦ ਸਬਮਿਟ ਕਰਾਉਣ ਦਾ ਟਾਈਮ ਆਇਆ ਤਾਂ ਉਦੋਂ ਅੱਜ ਦਿੰਦੇ ਪਏ ਨੇ। ਉਹ ਵੇਖੋ ਆਪਣਾ ਵੇਲੀ ਇੱਕ ਲਿਆਇਆ ਪਾਣੀ ਬੋਤਲ ਆਪਣੇ ਵਾਸਤੇ ਲਿਆ ਭਰਾ, ਇੰਨਾ ਟਾਈਮ ਲਾਤੇ ਆ। ਉਹ ਯਾਰ ਸਾਨੂੰ ਪੁੱਛਣੇ ਯਾਰ ਪ੍ਰੈਕਟੀਕਲ ਕਦੋਂ ਸਟਾਰਟ ਹੋਏਗਾ? ਗਿਆਰਾਂ ਵੱਜ ਗਏ ਨੇ, ਨੌ ਵਜੇ ਦੇ ਆਏ ਹੋਏ ਆ।
ਦੋ ਪ੍ਰੈਕਟੀਕਲ ਯੂਨਿਟਾਂ ਰਹਿ ਗਈਆਂ, ਦੋ ਯੂਨਿਟਾਂ ਜਿਹੜੀਆਂ ਰਹਿ ਗਈਆਂ, ਉਹਨਾਂ ਦੀ ਗੱਲ ਕਰ ਲਓ।
ਉਹ ਆਪਾਂ ਸਰ ਨੂੰ ਕਹਿ ਦਾਂਗੇ ਨਾ ਬਈ ਯੂਨਿਟ WhatsApp ਤੇ ਸੈਂਡ ਕਰ ਦੇਣਗੇ ਨਾ ਬਈ ਕਿਹੜਾ ਕਿਹੜਾ ਕਰਾਉਣਾ।
ਜਲਦੀ ਕਰੋ ਅੱਛਾ ਨਾ।
ਬਈ ਕਿਵੇਂ ਲੱਗਦਾ ਪਿਆ ਅਸਾਈਨਮੈਂਟ ਬਣਾ ਕੇ ਐਟ ਅ ਟਾਈਮ ਤੇ?
ਉਹ ਅੱਗੇ ਉਹਦੇ ਕੋਲ
ਸਿਰ ਤਾਂ ਨਹੀਂ ਵਿੱਚ ਵਾੜ ਲਿਆ ਕਿਤੇ?
ਉਹ ਯਾਰ ਅੱਗੇ ਬਸ ਉਹਦੇ ਕੋਲ।
ਨੀਂਦਰ ਆ ਗਈ ਵਿਚਾਰੇ ਨੂੰ ਬਣਾਉਂਦੇ ਬਣਾਉਂਦੇ।
ਕੱਲ ਮੈਨੂੰ ਤਿੰਨ ਘੰਟੇ ਲੱਗ ਗਏ ਸੀ ਅਸਾਈਨਮੈਂਟ ਬਣਾਉਣ ਤੇ, ਤੇ ਇੱਥੇ ਸੋਚ ਕਿੰਨਾ ਲੱਗੇਗਾ।
ਕਿੰਨੇ ਪੇਜ ਸੀ ਉਹ? ਸੋ ਗਾਇਜ਼, ਆਪਣਾ ਤਾਂ ਪ੍ਰੈਕਟੀਕਲ ਹੋ ਗਿਆ ਤੇ ਹੁਣ ਆਪਾਂ ਚੱਲੇ ਵਾਪਿਸ, ਕਿਉਂਕਿ ਸਰ ਨੇ ਕਿਹਾ ਸੀ ਅੰਦਰ ਜਾਣਾ ਨਹੀਂ ਹੈ, ਇਸ ਕਰਕੇ ਨੀਚੇ ਪਾਣੀ ਪੀਣ ਆਏ ਸੀ। ਆਪਣਾ ਫਰੈਂਡ ਵੀ ਆਪਣੇ ਨਾਲ ਹੀ ਹੈ, ਇਹਦਾ ਨਾਮ ਹੈ ਗਾਇਜ਼ ਸੋਨਾ ਸਿੰਘ। ਇਹ ਸ਼ਰਮਾ ਸ਼ਰਮਾਂਦਾ ਹੈ ਗਾਇਜ਼। ਤੇ ਚੱਲਨੇ ਗਾਇਜ਼ ਅੰਦਰ ਹੁਣ ਆਪਣਾ ਵਾਪਿਸ ਕਲਾਸ ਵਿੱਚ। ਗਾਇਜ਼, ਆਪਣੇ ਪ੍ਰੈਕਟੀਕਲ ਤਾਂ ਸਾਰੇ ਹੋ ਗਏ ਨੇ, ਹੁਣ ਆਪਾਂ ਚੱਲਦੇ ਆ। ਆ ਰਿਹਾ ਆਪਣਾ ਬੁਲਟ ਤੇ ਮਿਲਨੇ ਤੁਹਾਨੂੰ ਘਰੇ ਗਾਇਜ਼। ਚਲੋ। ਸੋ ਗਾਇਜ਼, ਆਪਾਂ ਕਾਲਜ ਤੋਂ ਆ ਗਏ ਸੀ ਤੇ ਹੁਣ ਆਪਾਂ ਕਰਾਂਗੇ ਗਾਇਜ਼ ਲੰਚ ਤੇ ਮਿਲਨੇ ਤੁਹਾਨੂੰ ਲੰਚ ਤੋਂ ਬਾਅਦ। ਗਾਇਜ਼, ਕਾਫੀ ਮਤਲਬ ਨਾ ਸਰ ਨੇ ਕਾਫੀ ਟਾਈਮ ਲਗਾਤੇ ਗਾਇਜ਼, ਕਿਉਂਕਿ ਨਾ ਸਵੇਰ ਦੇ ਨੌਂ ਵਜੇ ਦੇ ਗਏ ਹੋਏ ਆ, ਇੱਕ ਵਜੇ ਦਿੱਤਾ ਉਹਨਾਂ ਨੇ ਉਹ ਜਿਹੜਾ ਪ੍ਰੈਕਟੀਕਲ ਲੈਂਦੇ ਪਏ ਸੀ ਸਰ। ਦੋ ਸਰ ਸੀ, ਫਿਰ ਵੀ ਉਹਨਾਂ ਨੇ ਇੰਨਾ ਟਾਈਮ ਲਗਾ ਦਿੱਤਾ, ਕਿਉਂਕਿ ਵਿੱਚ ਨਾ ਬੱਚੇ ਗਾਇਜ਼ ਕਾਫੀ ਮਤਲਬ ਕਿ ਆਉਂਦੇ ਨਹੀਂ ਪਏ ਸੀ, ਇਸ ਕਰਕੇ ਅਹ ਵਿੱਚ ਵਿੱਚ ਆ ਜਾਂਦੇ ਸੀ। ਇਸ ਕਰਕੇ ਅੱਜ ਸਰ ਨੇ ਨਾ ਸ਼ਾਮਤ ਲਾਈ ਚੰਗੀ ਵਾਟ ਵਾਟ ਲਾਈ ਉਹਨਾਂ ਦੀ। ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਕਿ ਡਾਂਟਿਆ ਵੀ ਬਈ ਤੁਸੀਂ ਰੋਜ਼ ਆਇਆ ਕਰੋ ਤਾਂ ਹੀ। ਤੇ ਆਪਾਂ ਤਾਂ ਗਾਇਜ਼ ਪ੍ਰੈਕਟੀਕਲ ਦੇ ਕੇ ਆ ਗਏ, ਪਰ ਆਏ ਵੀ ਲੇਟ ਆ ਗਾਇਜ਼। ਉਹਨਾਂ ਦੇ ਬਰਾਬਰ ਸਾਰਿਆਂ ਨੂੰ ਫ੍ਰੀ ਕੀਤਾ ਉਹਨਾਂ ਨੇ। ਤੇ ਬਾਅਦ ਵਿੱਚ ਅਸੀਂ ਕਰਾਂਗੇ ਗਾਇਜ਼ ਲੰਚ ਤੇ ਮਿਲਦੇ ਹਾਂ ਤੁਹਾਨੂੰ ਲੰਚ ਤੋਂ ਬਾਅਦ ਤੇ ਵੇਖਾਂਗੇ ਕੀ ਪ੍ਰੋਗਰਾਮ ਅੱਗੇ ਕੀ ਪ੍ਰੋਗਰਾਮ ਹੈ। ਤੇ ਗਾਇਜ਼, ਇੱਕ ਹੋਰ ਅਸਾਈਨਮੈਂਟ ਦੇਤੀ, ਵੇਖੋ ਗਾਇਜ਼, ਰੋਜ਼ ਜਿਹੜੇ ਅਸਾਈਨਮੈਂਟ, ਅਸਾਈਨਮੈਂਟ, ਅਸਾਈਨਮੈਂਟ। ਚਲੋ ਬਣਾਵਾਂਗੇ ਫਿਰ। ਉਹ ਇੱਕ ਅਸਾਈਨਮੈਂਟ ਇੱਕ ਰਹਿੰਦੀ ਸੀ ਗਾਇਜ਼, ਉਹ ਵੀ ਹੁਣ ਬਣਾਉਣੀ ਪੈਣੀ, ਜੋ ਕਿ ਨਵੀਂ ਦੇਤੀ ਅੱਜ ਕਿਹਾ ਸੀ ਇਹਨਾਂ ਨੇ। ਚਲ ਮਿਲਦੇ ਹਾਂ ਗਾਇਜ਼ ਤੇ ਤੁਹਾਨੂੰ ਵੀ ਦਿਖਾਵਾਂਗੇ ਕਿਹੜੀ ਅਸਾਈਨਮੈਂਟ ਬਣਾਉਂਦੇ ਪਏ ਆਪਾਂ। ਚਲੋ ਮਿਲਦੇ ਹਾਂ ਥੋੜੀ ਦੇਰ ਬਾਅਦ। ਸੋ ਗਾਇਜ਼, ਹੁਣ ਅਸੀਂ ਨਾ ਬੈਠੇ ਸੀ ਇੱਥੇ ਬੈੱਡ ਤੇ ਬੈਠੇ ਸੀ ਗਾਇਜ਼ ਮੈਂ, ਤੇ ਥੋੜੀ ਜਿਹੀ ਮਤਲਬ ਕਿ ਰੈਸਟ ਰੁਸ਼ਟ ਕਰਨ ਲੱਗ ਗਿਆ ਆਪਾਂ, ਕਿਉਂਕਿ ਸਕੂਲੋਂ ਆਏ ਸੀ ਸਵੇਰ ਦੇ ਗਾਇਜ਼, ਚਲੇ ਉੱਥੇ ਬੈਠ ਗਏ ਜਾ ਕੇ, ਮਤਲਬ ਕਿ ਕਾਫੀ ਲੇਟ ਆਏ ਤੇ ਥੋੜਾ ਮਤਲਬ ਕਿ ਨਾ ਕਹਿੰਦੇ ਨਾ ਆਲਸ, ਅਹ ਥਕਾਨ ਜਿਹਾ ਹੋ ਜਾਂਦਾ, ਤੇ ਇੱਥੇ ਆ ਕੇ ਗਾਇਜ਼ ਸੋ ਗਏ ਆਪਾਂ। ਲੰਚ ਕਰ ਲਿਆ ਸੀ ਆਪਾਂ ਗਾਇਜ਼ ਤੇ ਸੋ ਗਏ। ਫਿਰ ਉਸ ਤੋਂ ਬਾਅਦ ਤੇ ਫਿਰ ਉਸ ਤੋਂ ਬਾਅਦ ਗਾਇਜ਼ ਆਪਾਂ ਬਣਾਉਣ ਲੱਗ ਗਏ ਪ੍ਰੈਕਟੀਕਲ ਜਦੋਂ ਉੱਠ ਕੇ। ਤੇ ਆ ਵੇਖੋ ਗਾਇਜ਼, ਪ੍ਰੈਕਟੀਕਲ ਦਾ ਸਾਰਾ ਸਮਾਨ ਖਿਲਰਿਆ ਪਿਆ ਆਪਣਾ। ਉਹ ਪ੍ਰੈਕਟੀਕਲ ਨਹੀਂ, ਸੋਰੀ ਸਰ, ਕਿੰਨੇ ਦਿਨ ਹੋ ਗਏ ਯਾਰ, ਪ੍ਰੈਕਟੀਕਲ ਪ੍ਰੈਕਟੀਕਲ ਬਣਾਉਂਦੇ ਰਹੇ ਸੀ, ਪ੍ਰੈਕਟੀਕਲ ਪ੍ਰੈਕਟੀਕਲ ਬਣਾਉਂਦੇ ਰਹੇ ਸੀ, ਕਿੰਨੇ ਦਿਨ ਹੋ ਗਏ। ਤੇ ਆ ਅਸਾਈਨਮੈਂਟ ਦਾ ਕੁਝ ਸਮਾਨ ਹੈ ਗਾਇਜ਼ ਜੋ ਕਿ ਖਿਲਰਿਆ ਪਿਆ, ਬਣਾਉਂਦੇ ਪਏ ਸੀ ਹੁਣ। ਤੇ ਇੱਕ ਫਰੰਟ ਪੇਜ ਗਾਇਜ਼। ਗਾਇਜ਼, ਤੁਹਾਨੂੰ ਮੈਂ ਇੱਕ ਪੋਸਟਰ ਦਿਖਾਣਾ ਜੋ ਕੀ ਹੈ ਤੇ ਜੈਂਡਰ ਬੇਸ ਯਾਨੀ ਕਿ ਵਾਇਲੈਂਸ ਦੇ ਅਕੋਰਡਿੰਗ ਹੈ, ਤੇ ਮਤਲਬ ਕਿ ਮਹਿਲਾਵਾਂ ਦੇ ਮਤਲਬ ਕਿ ਉਹਨਾਂ ਨੂੰ ਜਿਹੜਾ ਅਤਿਆਚਾਰ ਹੁੰਦਾ ਹੈ, ਉਹਨਾਂ ਅਕੋਰਡਿੰਗ ਸਾਡਾ ਇੱਕ ਨਵਾਂ ਸਬਜੈਕਟ ਹੈ। ਹਾਂਜੀ ਗਾਇਜ਼, ਤੇ ਮੈਂ ਆਪਣੇ ਪ੍ਰੋਫੈਸਰ ਮੈਮ ਨੇ ਜੋ ਕਿਹਾ, ਉਹਨਾਂ ਦੇ ਅਕੋਰਡਿੰਗ ਇੱਕ ਪੋਸਟਰ ਵੀ ਤਿਆਰ ਕਰਨਾ ਹੈ, ਜੋ ਕਿ ਅਸੈਸਮੈਂਟ ਵਿੱਚ ਆਪਾਂ ਨੂੰ ਉੱਥੇ ਰਿਪਰੈਜ਼ੈਂਟ ਕਰਨਾ ਪਏਗਾ। ਤੇ ਮੈਂ ਤੁਹਾਨੂੰ ਦਿਖਾਣਾ ਗਾਇਜ਼ ਇੱਕ, ਦੱਸਿਓ ਜਰੂਰ ਕਮੈਂਟ 'ਚ ਗਾਇਜ਼ ਕਿਵੇਂ ਲੱਗਿਆ ਪੋਸਟਰ ਤੁਹਾਨੂੰ। ਸੋ ਗਾਇਜ਼, ਕੁਛ ਐਵੇਂ ਜਿਹਾ ਹੈ। ਦੇਖੋ ਗਾਇਜ਼ ਕਿਵੇਂ ਬਣਿਆ, ਕਮੈਂਟ ਜ਼ਰੂਰ ਦੱਸਿਓ ਗਾਇਜ਼। ਕਾਫੀ ਟਾਈਮ ਲੱਗਿਆ ਹੈ ਬਣਾਉਣ ਤੇ, ਵਿੱਚ ਥੋੜੀ ਦੇਰ ਆਪਾਂ ਬੈਠ ਗਏ ਸੀ ਤੇ ਮੈਂ ਕਿਹਾ ਪਹਿਲਾਂ ਹੁਣ ਆਪਾਂ ਬਣਾ ਲਈਏ, ਫਿਰ ਆਪਾਂ ਆਡੀਅੰਸ ਨੂੰ ਦਿਖਾਵਾਂਗੇ ਕਿਵੇਂ ਬਣਿਆ ਹੈ। ਤਾਂ ਕੁਛ ਐਵੇਂ ਬਣਿਆ ਹੈ। ਮੈਂ ਇਹਨੂੰ ਦੁਪਹਿਰ ਦਾ ਦੇਖੀ ਨਾ ਗਾਇਜ਼, ਇਹ ਫੋਨ 'ਚ ਲੱਗਿਆ ਗੱਲਾਂ, ਪਤਾ ਨਹੀਂ ਕੀ ਗੱਲ ਲੱਗਦਾ ਇਹ ਨਾ ਜਿਹੜਾ ਉਹ ਮੇਰੇ ਖਿਆਲ ਨਾਲ ਨਾ ਲੱਗਦਾ ਹੈ ਸ਼ਾਇਦ ਉਹ ਕੋਰਸ ਕੋਰਸ ਸਰਚ ਮਾਰੀ ਜਾਂਦਾ ਹੈ ਬਈ ਆਪਾਂ ਸਟਰੀਮ ਕਿਹੜੀ ਰੱਖਣੀ ਹੈ ਗਿਆਰ੍ਹਵੀਂ ਬਾਰ੍ਹਵੀਂ ਵਿੱਚ, ਕਿਉਂਕਿ ਹੁਣ ਲੈਣ ਦਾ ਰਿਜ਼ਲਟ ਤਾਂ ਆਇਆ ਨਹੀਂ, ਵਿਹਲਾ ਹੈਗਾ ਹੈ। ਇਸ ਕਰਕੇ ਆਦੇ ਮੇਰੇ ਖਿਆਲ ਨਾਲ ਚੈੱਕ ਕਰਦਾ ਪਿਆ ਬਈ ਮੈਨੂੰ ਅੱਗੇ ਬੈਨੀਫਿਟ ਵਾਸਤੇ ਕੀ ਹੈ। ਤਾਂ ਚਲੋ ਕਰਨ ਦੇ। ਤੇ ਗਾਇਜ਼, ਚੱਲਦੇ ਹਾਂ ਆਪਾਂ ਉੱਪਰ, ਥੋੜਾ ਜਿਹਾ ਤੁਹਾਨੂੰ ਉੱਪਰ ਦਾ ਵਿਊ ਵੀ ਦਿਖਾਉਂਦੇ ਹਾਂ। ਕਿੰਨੇ ਦਿਨ ਹੋ ਗਏ ਮੈਂ ਤਾਂ ਆਪ ਉੱਪਰ ਨਹੀਂ ਗਿਆ। ਸ਼ਾਮ ਦਾ ਮਤਲਬ ਕਿ ਸ- ਅਹ ਸ਼ਾਮ ਹੋ ਚੁੱਕੀ ਹੈ ਤੇ ਚੱਲਦੇ ਹਾਂ ਉੱਪਰ ਥੋੜਾ ਮੋਟਾ ਤੇ ਉੱਪਰ ਦਾ ਵਿਊ ਦੇਖ ਕੇ ਆਉਂਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਤਾਂ ਬਣੇ ਰਹੋ ਗਾਇਜ਼ ਵਲੌਗ ਦੇ ਵਿੱਚ। ਪਿੱਛੇ ਜਾਈ ਗਾਇਜ਼ ਜੋ ਕੁਝ ਵੀ ਆਉਂਦਾ ਨਾ ਇਗਨੋਰ ਮਾਰੀ ਜਾਓ ਬਸ। ਚਲੋ ਜੀ, ਆ ਗਏ ਆਪਾਂ ਉੱਪਰ।
ਤੇ ਦਿਖਾਉਂਦੇ ਹਾਂ ਤੁਹਾਨੂੰ ਗਾਇਜ਼ ਉੱਪਰ ਦਾ ਕੁਛ ਆਪਣਾ ਵਿਊ, ਕੁਛ ਕੁਛ ਐਵੇਂ ਜਿਹਾ ਵਿਊ ਹੈ ਗਾਇਜ਼ ਉੱਪਰ ਦਾ। ਆ ਗਈ ਗਾਇਜ਼, ਆ ਵੇਖੋ ਪੇੜ ਕਿਵੇਂ ਜਿਹਾ, ਐਂ ਲੱਗਦਾ ਜਿਵੇਂ ਸੱਪ ਜਿਹੇ ਦੇ ਨਾਲ ਲਮਕਦੇ ਪਏ ਹੋਣ। ਆ ਵੇਖੋ। ਤੇ ਗਾਇਜ਼ ਸਨਸੈਟ ਵੀ ਹੋ ਚੁੱਕਿਆ ਹੈ, ਜੋ ਕਿ ਉਧਰਲੀ ਸਾਈਡ ਹੁੰਦਾ ਸੀ ਸਨਸੈਟ, ਤੁਹਾਨੂੰ ਦਿਖਾਇਆ ਸੀ ਪਿਛਲੀ ਵੀਡੀਓ 'ਚ। ਹੋ ਚੁੱਕਿਆ ਸਨਸੈਟ ਵੀ ਤੇ ਹਨੇਰਾ ਮੇਰੇ ਖਿਆਲ ਨਾਲ ਹੋਣ ਹੀ ਵਾਲਾ, ਬਸ ਅੱਧੇ ਕੁ ਘੰਟੇ ਨੂੰ ਸ਼ਾਇਦ ਹਨੇਰਾ ਹੋ ਜਾਏਗਾ। ਚਲੋ ਗਾਇਜ਼ ਮਿਲਦੇ ਹਾਂ ਨੀਚੇ ਤੁਹਾਨੂੰ। ਸੋ ਗਾਇਜ਼ ਵੇਖੋ, ਇਹ ਵੇਖੋ ਕੀ ਦੇਖਦਾ ਪਿਆ, ਤਾਰਕ ਮਹਿਤਾ ਕਾ ਉਲਟਾ ਚਸ਼ਮਾ। ਕੀ ਬਾਤ ਹੈ ਭਾਈ, ਸਾਰੀ ਦੁਨੀਆ ਸਾਰੀ ਦੁਨੀਆ ਗਾਇਜ਼ ਤਾਰਕ ਮਹਿਤਾ ਦਾ ਉਲਟਾ ਚਸ਼ਮਾ ਦੇਖਦੀ ਹੈ, ਇਹ ਵੀ ਦੇਖਣ ਲੱਗ ਗਿਆ ਅੱਜ ਕੱਲ੍ਹ। ਵੇਖ ਲਓ, ਪੇਪਰ ਖਤਮ ਹੈ ਨਾ ਤਾਂ ਕਰਕੇ ਵੇਹਲਾ। ਚੱਲ ਮੈਂ ਤੈਨੂੰ ਇੱਕ ਚੈਲੰਜ ਦੇਣਾ ਉਹਨੂੰ, ਇਹਦੇ 'ਚ ਇਹਦੇ 'ਚ ਕਿਸੇ ਦੀ ਮਤਲਬ ਜਿਹੜਾ ਵੀ ਕਰੈਕਟਰ ਹੈਗਾ ਉਹਦੀ ਇੱਕ ਅੱਧੇ ਦੀ ਐਕਟਿੰਗ ਕਰਕੇ ਵਿਖਾ, ਜਿੰਨੀ ਜਿੰਨੀ ਮਰਜ਼ੀ ਕਰਕੇ ਵਿਖਾ, ਜਿੰਨੀ ਤੈਨੂੰ ਆਉਂਦੀ ਹੈ ਕਰ ਲਏਗਾ। ਐਕਟਰ ਦਾ ਵੀ ਦੱਸ ਕਿੰਨੀ ਕਰੇਗਾ ਐਕਟਿੰਗ ਤਾਂ ਦੱਸ ਪਹਿਲਾਂ ਮੈਨੂੰ। ਬਾਗਾ, ਜੇਠਲਾਲ, ਦਇਆ ਮਾਸੀ, ਦਇਆ, ਉਹ ਦਇਆ ਜਿਹੜੀ ਉਹਦੇ ਵਿੱਚ ਹੁੰਦੀ ਗਾਇਸ। ਹੋਰ ਕਿਹੜੇ ਐਕਟਰ ਸੀ? ਇੱਕ ਤਾਂ ਮੈਂ ਤਾਂ ਮੈਨੂੰ ਇੰਨਾ ਪਤਾ ਵੀ ਨਹੀਂ ਯਾਰ ਕਿੰਨੇ ਸੀ ਐਕਟਰ ਇਹਦੇ ਚ ਗਾਇਸ। ਉਹ ਹੁੰਦਾ ਨਾ ਇਹ ਉਹ ਜਿਹੜੇ ਏਲੀਅਨ ਜਿਹੜੇ ਡਾਂਸ ਕਰਦੇ ਨੇ ਆਹ ਤਾਂ ਕਰਕੇ ਸਹੀ ਹੋਵੇ,
ਉਹ ਨਹੀਂ,
ਬਸ ਇੱਕ ਵਾਰੀ ਹੁੰਦਾ ਹੈ ਟਰਾਇਲ, ਇੱਕ ਵਾਰੀ ਹੁੰਦਾ ਹੈ।
ਇਹ ਵਾਲਾ ਐਵੇਂ ਕਰਕੇ ਐਵੇਂ ਕਰਕੇ ਬੋਲਦਾ, ਸੇਠ ਜੀ ਅੱਜ ਵਾਸ਼ਿੰਗ ਮਸ਼ੀਨ ਵਿਕ ਗਈ ਏ।
ਵਾਕਈ ਯਾਰ ਇੱਕ ਬਾਗਾ ਦੀ ਐਕਟਿੰਗ ਕਰਦਾ ਹੈ। ਤਾਂ ਗਾਇਸ, ਸੋ ਗਾਇਸ ਇਹ ਹੁਣ ਚਾਚਾ ਚੰਪਕ ਲਾਲ ਦੀ ਐਕਟਿੰਗ ਕਰੇਗਾ। ਕਿਵੇਂ ਟੁਰਦਾ ਚੰਪਕ ਚਾਚਾ?
ਇਹ ਨਹੀਂ ਨਹੀਂ ਨਹੀਂ
ਉਹ ਆਤੀ ਬੋਲ ਗਿਆ, ਕਿਹੜੇ ਪਾਸੇ ਰੱਖਦਾ ਹੈ? ਚੰਪਕ ਚਾਚਾ ਉਹਦੇ ਦੌਰ ਤੋਂ ਵੇਖ ਲੈ, ਭੁੱਲ ਗਿਆ ਤਾਂ ਹੀ ਉਹ ਤੇ ਪੇਪਰ 'ਚ ਹੀ ਭੁੱਲ ਗਿਆ ਸੀ। ਐਟ ਏ ਟਾਈਮ ਤੇ ਭੁੱਲ ਗਿਆ, ਕਹਿੰਦਾ ਮੈਨੂੰ ਯਾਦ ਕਰ ਗਿਆ ਉੱਤੇ, ਕਹਿੰਦਾ ਮੈਂ ਉਹ ਕੁਛ ਨਹੀਂ ਭੁੱਲ ਗਿਆ। ਹੁਣ ਤੂੰ ਚੰਪਕ ਚਾਚਾ ਭੁੱਲ ਗਿਆ ਕਿਵੇਂ ਹੱਥ ਰੱਖਦਾ ਹੈ, ਕਿਵੇਂ
ਚੁੱਪ ਚਾਚਾ ਕਰਦੇ ਐਵੇਂ ਐਵੇਂ ਤੇ ਯਾਰ।
ਕੋਈ ਨੋਟਿਸ ਨਹੀਂ ਕਰਦਾ ਨਾ ਉਹਨੂੰ ਤਾਂ ਕਰਕੇ। ਸੋ ਗਾਇਜ਼ ਇਹ ਨਾ ਕਿਸੇ ਦੀ ਐਕਟਿੰਗ ਕਰਕੇ ਵਿਖਾਏਗਾ ਤੇ ਤੁਸੀਂ ਪਛਾਣਿਆ ਜੇ, ਮੈਨੂੰ ਆਪ ਨਹੀਂ ਪਤਾ ਕਿੰਦੀ ਕਰੇਗਾ। ਵੇਖਣਾ ਚਲੋ ਦੱਸ ਕਿੰਦੀ ਕਰੇਗਾ?
ਕਪਿਲ ਸ਼ਰਮਾ ਦੀ ਵੇਖੀ ਸੀ ਨਾ, ਉਹ ਉਹ ਜਿਹੜਾ
ਕਪਿਲ ਸ਼ਰਮਾ ਦਾ? ਅੱਛਾ ਉਹ ਕੱਲ ਵਾਲਾ
ਉਹ ਲੈ ਕੇ ਜਿਹੜਾ ਹੁੰਦਾ ਹੈ ਮਗਰਮੱਛ ਆਏ ਵਾਲਾ ਹੈ।
ਮਗਰਮੱਛ ਵਾਲਾ।
Welcome guys, welcome.
ਦੇਖ ਰਹੇ ਹੋ ਕਿਆ ਹੈ?
ਅੱਗੋਂ ਕਪਿਲ ਸ਼ਰਮਾ ਪਤਾ ਕੀ ਕਹਿੰਦਾ ਉਹਨੂੰ? ਉਹਨੂੰ ਕਹਿੰਦਾ ਤੈਨੂੰ ਕੋਈ ਕਬਜ਼ ਹੈ ਕੀ ਕੇ ਲਿਆ ਤੈਨੂੰ ਗੋਲੀ ਦਾ ਚੂਰਨ ਦੇਣਾ। ਤੈਨੂੰ ਕਿਹੜਾ ਤੈਨੂੰ ਕਿਹੜਾ ਚੂਰਨ ਚਾਹੀਦਾ ਹੈ?
ਕਬਜ਼ ਦਾ ਮੁਖੀਆ, ਕਬਜ਼ ਦਾ ਮੁਖੀਆ ਬੋਲੇ, ਪਤਾ ਨਹੀਂ ਕੀ ਬੋਲੇ।
ਕਬਜ਼ ਦਾ ਮੁਖੀਆ ਨਹੀਂ, ਕਬਜ਼ ਕਬਜ਼ ਕਾ ਡੱਬਾ, ਪਤਾ ਨਹੀਂ ਪਤਾ ਨਹੀਂ ਕੀ ਬੋਲਿਆ ਸੀ। ਗਾਇਸ ਦਾ ਹੁੰਦਾ ਨਾ ਸੀਨ ਬੜਾ ਘੈਂਟ ਸੀ। ਬੋਲਦਾ ਕਿਵੇਂ ਸੀ ਇਹ?
Welcome guys, welcome.
ਜਿਵੇਂ ਜਿਵੇਂ welcome ਜਾਵੇ, welcome guys, ਔਖਾ ਹੋ ਗਏ। ਸੋ ਗਾਇਸ, ਇਹ ਸੀ ਆਪਣੀ ਅੱਜ ਦੀ ਵੀਡੀਓ। I hope guys ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਇੱਕ ਹੋਰ ਦਿਖਾਏਗਾ। ਸੋ ਗਾਇਸ, ਮੈਂ ਨਾ ਤੁਹਾਨੂੰ ਮੈਂ ਵੀ ਇੱਕ ਇੱਕ ਸ਼- ਅਹ ਮਤਲਬ ਕਿ ਛੋਟਾ ਜਿਹਾ ਸੀਨ ਤੁਹਾਨੂੰ ਦਿਖਾਣਾ, ਉਹ ਵੀ ਫਿਲਮ ਦਾ ਹੈਗਾ ਮੇਰੇ ਖਿਆਲ ਨਾਲ, ਪਤਾ ਨਹੀਂ ਕਿਹੜੀ ਹੈ। ਉਹਦੇ 'ਚ ਕਹਿੰਦਾ ये हिंदुस्तान का खून है और ये पाकिस्तान का खून है, बता बता इसमें किस। सो गाइस, ਇੱਕ ਕਪਤਾਨ ਬੱਚਨ ਆ ਗਿਆ ਨਕਲੀ ਦਾ ਹੈਗਾ ਵੀ, ਲੰਬਾ ਉਵੇਂ ਹੀ ਹੈ।
नमस्कार।
ਦੁਬਾਰਾ ਤੋਂ ਬੋਲੀ।
नमस्कार
ਆਵਾਜ਼ ਆਵਾਜ਼ ਵੋਲੀਅਮ ਡਾਊਨ ਹੋ ਗਈ, ਕੀ ਗੱਲ? ਬਹੁਤ ਰਿਮੋਟ ਤੇਜ਼ ਕਰਨੇ। ਚੱਲ।
नमस्कार जाओ, आपका के बी सी में स्वागत है।
ਨੰਗ ਬਲੰਗ ਕੇਬੀਸੀ।
सौ करोड़।
ਸਾਫ ਕਰੋ, ਸਾਫ ਕਰੋ ਕਿ ਸੱਤ ਕਰੋੜ। बस कर, बहुत हो गई एक्टिंग। तो अब अवतार बच्चन आ जाएगा, कहेगा हमारी इतनी गंदी एक्टिंग करता है। ਸੋ ਗਾਇਸ, ਇਹ ਸੀ ਆਪਣਾ ਅੱਜ ਦਾ ਵਲੌਗ। I hope guys ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰੋ। ਮਿਲਦੇ ਹਾਂ ਗਾਇਸ ਇੱਕ ਨਵੀਂ video. Thanks for watching this video.
ये रात नहीं।